ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਸ਼੍ਰੋਮਣੀ ਕਮੇਟੀ ਤੋਂ ਜੱਥਾ ਰਵਾਨਾ ਹੋਇਆ। ਇਹ ਜੱਥਾ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਪਾਕਿਸਤਾਨ ਰਵਾਨਾ ਹੋਇਆ। ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਤੋਂ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਜੱਥੇ ਨੇ ਰਵਾਨਗੀ ਕੀਤੀ ਹੈ। ਇਹ ਜੱਥਾ ਗੁਰੂ ਧਾਮਾਂ ਦੇ ਦਰਸ਼ਨ ਕਰ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ 23 ਨਵੰਬਰ ਨੂੰ ਭਾਰਤ ਵਾਪਸ ਪਰਤੇਗਾ। ਇਹ ਜੱਥਾ 10 ਦਿਨ ਦੇ ਵੀਜ਼ੇ ਤੇ ਪਾਕਿਸਤਾਨ ਨਨਕਾਣਾ ਸਾਹਿਬ, ਪੰਜਾ ਸਾਹਿਬ, ਹਸਨ ਅਬਦਾਲ ਤੇ ਲਾਹੌਰ, ਇਸ ਦੇ ਨਾਲ ਕਰਤਾਰਪੁਰ ਸਾਹਿਬ ਤੇ ਸੱਚਾ ਸੌਦਾ ਤੇ ਹੋਰ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਵੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਜੱਥੇ ਦੇ ਵਿੱਚ ਸ਼ਰਧਾਲੂਆਂ ਦੇ ਮਨ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਅਸੀਂ ਬੜੇ ਭਾਗਾਂ ਵਾਲੇ ਹਾਂ ਜਿਹੜੇ ਬਾਬੇ ਨਾਨਕ ਨੇ ਸਾਨੂੰ ਆਪਣੇ ਦਰ ਤੇ ਬੁਲਾਇਆ। 763 ਦੇ ਕਰੀਬ ਸ਼ਰਧਾਲੂਆਂ ਦਾ ਜੱਥਾ ਸ਼੍ਰੋਮਣੀ ਕਮੇਟੀ ਤੋਂ ਪਾਕਿਸਤਾਨ ਦੇ ਲਈ ਰਵਾਨਾ ਹੋਇਆ ਹੈ ਤੇ ਕਿਹਾ ਕਿ 2244 ਦੇ ਕਰੀਬ ਸ਼ਰਧਾਲੂਆਂ ਨੇ ਨਨਕਾਣਾ ਸਾਹਿਬ ਜਾਣ ਦੇ ਲਈ ਵੀਜ਼ੇ ਅਪਲਾਈ ਕੀਤੇ ਸੀ ਤੇ 763 ਦੇ ਕਰੀਬ ਸ਼ਰਧਾਲੂਆਂ ਦਾ ਵੀਜ਼ਾ ਜਾਰੀ ਕੀਤਾ ਗਿਆ। 481 ਦੇ ਕਰੀਬ ਸ਼ਰਧਾਲੂਆਂ ਦਾ ਵੀਜ਼ਾ ਪਾਕਿਸਤਾਨ ਹਾਈ ਕਮਿਸ਼ਨ ਨੇ ਰੱਦ ਕਰ ਦਿੱਤਾ ਸੀ। ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਮਿਲਦਾ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਬੜੀ ਠੇਸ ਪਹੁੰਚਦੀ ਹੈ।
ਪਾਕਿਸਤਾਨ ਵੀਜ਼ਾ ਲੱਗਾ ਹੈ, ਜਾ ਰਹੇ ਜੇ, ਕੀ ਕਹਿਣਾ ਚਾਹੋਗੇ? ਵਿਛੜੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ।
ਹਾਂਜੀ, ਦੇਖੋ, ਹਰ ਗੁਰਸਿੱਖ ਦੀ ਇੱਕ ਦਿਲੀ ਇੱਛਾ ਹੁੰਦੀ ਹੈ ਕਿ ਜੋ ਸਾਡੇ ਗੁਰੂ ਧਾਮ ਵਿਛੜੇ ਹਨ, ਉਹਨਾਂ ਦੇ ਅਸੀਂ ਦਰਸ਼ਨ ਕਰੀਏ। ਅਸੀਂ ਹਰ ਰੋਜ਼ ਅਰਦਾਸ ਦੇ ਵਿੱਚ ਵੀ ਇਹੀ ਮੰਗਦੇ ਹਾਂ। ਸੋ ਕਾਫੀ ਚਿਰ ਤੋਂ ਦਿਲ ਦੀ ਇੱਛਾ ਸੀ ਜੋ ਅੱਜ ਮਹਾਰਾਜ ਨੇ ਪੂਰੀ ਕੀਤੀ ਹੈ ਅਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਜਾਣ ਦੀ ਇਜਾਜ਼ਤ ਦਿੱਤੀ ਹੈ। ਸੋ ਅਸੀਂ ਜਾ ਕੇ ਸਾਰੇ ਗੁਰਧਾਮਾਂ ਦੇ ਦਰਸ਼ਨ ਕਰਾਂਗੇ। ਇਸੇ ਤਰ੍ਹਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਇੱਕ ਵਾਰ ਆਪਣੇ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨ ਕਰਨ ਜ਼ਰੂਰ ਜਾਣ ਜੀ।
ਕਦੋਂ ਜੱਥਾ, ਕਿੰਨੀ ਤਰੀਕ ਨੂੰ ਇਹ ਜੱਥਾ ਵਾਪਸ ਆਏਗਾ ਜੀ?
ਇਹ ਜੱਥਾ ਅੱਜ 14 ਤਰੀਕ ਨੂੰ ਚੱਲਿਆ ਅਤੇ 23 ਤਰੀਕ ਨੂੰ ਵਾਪਸ ਸਾਰੇ ਗੁਰਧਾਮਾਂ ਦੇ ਦਰਸ਼ਨ ਕਰਕੇ 23 ਤਰੀਕ ਨੂੰ ਵਾਪਸ ਆ ਜਾਏਗਾ।
ਠੀਕ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੀ ਖੁਸ਼ੀ ਹੋ ਰਹੀ ਸਰ?
ਹਾਂਜੀ, ਬਹੁਤ ਖੁਸ਼ੀ ਹੈ ਜੀ। ਜਿਸ ਤਰ੍ਹਾਂ ਤੁਸੀਂ ਕਹਿ ਦਿਓ ਵੀ ਇਹ ਗੂੰਗੇ ਬੰਦੇ ਨੂੰ ਗੁੜ ਖਵਾ ਦਈਏ ਵੀ ਉਹ ਦੱਸ ਨਹੀਂ ਸਕਦਾ ਇਹਦਾ ਸਵਾਦ ਕਿੰਨਾ, ਅਤੇ ਉਸੇ ਤਰ੍ਹਾਂ ਸਾਡੇ ਇੱਕ ਜੋ ਦਿਲ ਦੇ ਵਿੱਚ ਚਾਅ ਸੀ, ਇੱਛਾ ਸੀ, ਉਹ ਪੂਰੀ ਹੋਈ ਹੈ। ਸਾਨੂੰ ਬਹੁਤ ਖੁਸ਼ੀ ਹੈ ਜੀ।
ਅੱਜ ਚੱਲੇ, ਉਸ ਤੋਂ ਪਹਿਲਾਂ ਕਿੰਨੀ ਵਾਰ ਜਾ ਚੁੱਕੇ ਹੋ?
ਉਸ ਤੋਂ ਪਹਿਲਾਂ ਅਸੀਂ ਦੋ ਵਾਰ ਜਾ ਚੁੱਕੇ ਹਾਂ।
ਠੀਕ ਹੈ, ਕੀ ਕਹਿਣਾ ਚਾਹੁੰਦੇ ਸਿੱਖ ਸੰਗਤਾਂ ਨੂੰ ਅੱਜ?
ਹਾਂਜੀ, ਬਹੁਤ ਜ਼ਿਆਦਾ ਉੱਥੇ ਵੀ ਸੰਗਤ ਪਿਆਰ ਦਿੰਦੀ ਹੈ, ਪਾਕਿਸਤਾਨ ਸਰਕਾਰ ਵੀ ਬਹੁਤ ਜ਼ਿਆਦਾ ਪ੍ਰਬੰਧ ਵਧੀਆ ਕਰਦੀ ਹੈ। ਸੋ ਇਸੇ ਤਰ੍ਹਾਂ ਹਰ ਇੱਕ ਨੂੰ ਜੋ ਇੱਕ ਕਿਸੇ ਦੇ ਮਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਡਰ ਆ, ਉਹ ਡਰ ਦੂਰ ਕਰਕੇ ਉੱਥੇ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ ਵਾ। ਸੋ ਜਾ ਕੇ ਦੇਖਣ ਆਪਣੇ ਗੁਰਧਾਮ, ਆਪਣੀ ਸੰਗਤ ਨੂੰ ਜ਼ਰੂਰ ਮਿਲਣ। ਸੋ ਇਸੇ ਤਰ੍ਹਾਂ ਸਾਰੇ ਉਪਰਾਲੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇੰਦਰਜੀਤ ਕੌਰ ਹੈ। ਮੈਂ ਪਿੰਡ ਮਹਿਮੂਦਪੁਰ ਤੋਂ, ਮੁਕੇਰੀਆਂ ਤੋਂ, ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਹਾਂ। ਸਾਡਾ ਨਨਕਾਣਾ ਸਾਹਿਬ ਦਾ ਵੀਜ਼ਾ ਲੱਗਿਆ ਹੈ। ਅਸੀਂ ਨਨਕਾਣਾ ਸਾਹਿਬ ਗੁਰਪੁਰਬ ਤੇ ਜਾ ਰਹੇ ਹਾਂ।
ਤੇ ਸਾਨੂੰ ਬੜੀ ਖੁਸ਼ੀ ਹੈ। ਸਾਡਾ ਜਥੇ ਦਾ ਵੀ ਜਥਾ ਸੀ ਸਾਰਾ ਹੀ ਸਾਡਾ, ਉਹਨਾਂ ਵਿੱਚੋਂ ਮਤਲਬ ਕਿ ਬਾਕੀਆਂ ਦਾ ਨਹੀਂ ਲੱਗਿਆ ਹੈਗਾ। ਸਾਨੂੰ ਅਫਸੋਸ ਵੀ ਹੈ, ਬਹੁਤ ਜ਼ਿਆਦਾ ਅਫਸੋਸ ਹੈ, ਕਿਉਂਕਿ ਅਸੀਂ ਕਾਫੀ ਜਣਿਆਂ ਨੇ ਵੀਜ਼ੇ ਲਾਏ ਸੀ, ਸਾਡੇ ਦੋ ਜਣਿਆਂ ਦੇ ਵੀਜ਼ੇ ਆਏ ਆ ਉਹਦੇ ਵਿੱਚੋਂ।
ਕਿੰਨੇ ਜਥੇ ਦਾ ਵੀਜ਼ਾ ਲੱਗਾ ਜੀ?
ਸਾਡਾ 16 ਜਣਿਆਂ ਦਾ ਸੀਗਾ, ਜਿਹਦੇ ਵਿੱਚੋਂ ਸਾਡੇ ਦੋ ਜਣਿਆਂ ਦੇ ਵੀਜ਼ੇ ਆਏ ਨੇ।
ਅੱਛਾ ਜੀ।
ਹਾਂਜੀ,
ਅੱਜ ਦਰਸ਼ਨ ਕਰਨ ਜਾ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ, ਇੰਨੀ ਖੁਸ਼ੀ ਹੈ ਕਿ ਅਸੀਂ ਆਪਣੇ ਗੁਰੂਆਂ ਦੀ ਧਰਤੀ ਤੇ ਜਾ ਰਹੇ ਹਾਂ। ਸਾਡੇ ਤਾਂ ਪੈਰ ਨਹੀਂ ਥੱਲੇ ਲੱਗ ਰਹੇ ਜਦੋਂ ਦਾ ਸਾਨੂੰ ਪਤਾ ਲੱਗਿਆ ਕਿ ਸਾਡਾ ਵੀਜ਼ਾ ਆਇਆ ਆ।
ਅੱਜ ਜਾ ਰਹੇ, ਇਸ ਤੋਂ ਪਹਿਲਾਂ ਕਿੰਨੀ ਤਰ੍ਹਾਂ ਜਾ ਰਹੇ ਹੋ, ਕਿੰਨੀ ਵਾਰ ਜਾ ਚੁੱਕੇ ਹੋ ਪਹਿਲਾਂ?
ਅਸੀਂ ਉੱਥੇ ਪਹਿਲੀ ਵਾਰੀ ਜਾ ਰਹੇ ਹਾਂ, ਫਸਟ ਟਾਈਮ।
ਅੱਛਾ ਜੀ।
ਹਾਂਜੀ, ਫਸਟ ਟਾਈਮ ਜਾ ਰਹੇ ਹਾਂ ਅਸੀਂ, ਪਹਿਲੇ ਨਹੀਂ ਗਏ ਹੈਗੇ, ਫਸਟ ਟਾਈਮ ਜਾ ਰਹੇ ਹਾਂ ਉੱਥੇ।
ਅੱਜ ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਿੱਖ ਸੰਗਤ ਨੂੰ ਕਰਨਾ ਚਾਹੁੰਦੇ ਕਿ ਜਾਏ ਸਾਨੂੰ, ਅਸੀਂ ਤਾਂ ਉਹਨਾਂ ਨੂੰ ਕਰਨਾ ਚਾਹੁੰਦੇ ਕਿ ਉਹ ਸਾਡੇ ਮਤਲਬ ਕਿ ਸਿੱਖਾਂ ਨੂੰ ਵੀਜ਼ੇ ਜ਼ਿਆਦਾ ਦੇਣ ਕਿ ਜਿਹੜੇ ਅਸੀਂ ਆਪਣੇ ਗੁਰੂਆਂ ਦੇ ਦਰਸ਼ਨ ਕਰ ਸਕੀਏ। ਸਾਡੇ ਗੁਰੂਆਂ ਦੀ ਧਰਤੀ ਹੈ, ਅਸੀਂ ਉੱਥੇ ਜਾ ਕੇ ਨਤਮਸਤਕ ਹੋ ਸਕੀਏ।
ਹਾਂ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਕਿ ਉਹਨਾਂ ਦੇ ਨਾਲ ਮਿਲੋ ਜਾਂ ਕਿੱਦਾਂ ਕੁਛ ਵੀ ਹੈ ਤੇ ਸਾਡੇ ਲਈ ਕੁਛ ਥੋੜ੍ਹੇ ਬਹੁਤੇ ਰਸਤੇ ਖੋਲ੍ਹੋ ਸਾਡੇ ਲਈ। ਅਸੀਂ ਤਾਂ ਉਹ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ, ਪੰਜਾਬ ਸਰਕਾਰ ਨੂੰ ਵੱਧ ਤੋਂ ਵੱਧ ਵੀਜ਼ੇ ਆਉਣ ਸਿੱਖਾਂ ਦੇ ਅਤੇ ਉਹ ਉੱਥੇ ਜਾ ਸਕਣ।
ਵੱਧ ਤੋਂ ਵੱਧ ਵੀਜ਼ੇ ਦਿਓ।
ਜਿੱਦਾਂ ਕਿ ਸਭ ਕੋਈ ਇੰਨਾ ਪਿਆਰ ਕਰਦਾ ਏ ਆਪਣੀ ਮਤਲਬ ਕਿ ਸਿੱਖਾਂ ਨੂੰ ਜਾਂ ਕਿੱਦਾਂ ਹੈ ਨਾ, ਅਤੇ ਉਹ ਉਹਨਾਂ ਨੂੰ ਉੱਥੇ ਵੀਜ਼ੇ ਮਿਲਣੇ ਚਾਹੀਦੇ ਆ ਤਾਂ, ਅਤੇ ਵੀਜ਼ੇ ਤੋਂ ਬਿਨਾਂ ਅਸੀਂ ਜਾ ਨਹੀਂ ਸਕਦੇ, ਇਹ ਸਾਡੀ ਮਜਬੂਰੀ ਹੈ ਨਾ। ਅਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰੇ ਆਉਂਦੀਆਂ।
763 ਜਿਹੜੇ
ਪੰਜਵੀਂ ਤੁਹਾਡੀ।
ਆਹੋ, ਉਹ ਤੇ ਆਉਣੀ ਆਉਣੀ ਆ।
ਯਾਤਰੀ ਹੈ, ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ 23 ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਪਸੀ ਕਰੇਗਾ। ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਦੇ ਇੰਚਾਰਜ ਜਾ ਰਹੇ ਆ, ਸੇਵਾਦਾਰ ਜਾ ਰਹੇ ਆ।
ਸਵਾਲ ਪੁੱਛ, ਤੇਰੇ ਵੱਲ ਹੀ ਧਿਆਨ ਈ।
ਤੇ ਇਹ ਵੀ ਹੈ ਕਿ ਉੱਥੇ 23 ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ 23, ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ, ਅੰਮ੍ਰਿਤਸਰ ਚਾਰ ਦੇ ਲਈ ਕਕਾਰ ਜਿਹੜੇ ਆ, ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਰਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ, ਉਹਨਾਂ ਲਈ ਸਰੋਪੇ ਵਗੈਰਾ ਵੀ, ਲੋਈਆਂ, ਉਹ ਵੀ ਨਾਲ ਲੈ ਕੇ ਜਾ ਰਹੇ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ
ਮਰਿਆ ਓਏ।
ਧੱਕੇ ਹੋਏ ਪਏ ਆਈਡੀਆ।
ਮਿੰਨੀ ਪਾਰਲੀਮੈਂਟ ਆ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ 23 ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਸੀ ਦੀ ਮਰਜ਼ੀ ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫਿਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨਗੇ। ਮੈਂ ਜਿੱਦਾਂ ਇਹਨਾਂ ਕਹਿ ਦਿੱਤਾ ਮਿਲਨ ਸਾਹਿਬ ਹੋਣਾ ਉੱਥੇ, ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇੱਦਾਂ ਗੱਲ ਕਰਨੀ ਹੀ ਚਾਹੀਦੀ ਉਹ ਸਰਕਾਰ ਨਾਲ, ਸਾਡੀ ਜਿਹੜੇ ਲੋਕੀ ਸ਼ਰਧਾਲੂ ਨੇ ਉਹ ਖੱਜਲ ਖਰਾਬ ਨਾ ਹੋਣ।
ਇੱਕ ਹੋਰ ਕਰ ਲਈਏ ਬਾਈਟ ਨਾ, ਕਿ ਹੋਰ ਕਰਨੀ ਵਾਧੂ?
ਮੈਂ ਤੇ ਅਤੀ ਧੰਨਵਾਦੀ ਹਾਂ
ਵਾਧੂ ਦੋ ਪੰਜ ਚਾਰ
ਠੀਕ ਆ।
ਸਰਦਾਰ ਰਜਿੰਦਰ ਸਿੰਘ
ਬਾਹਰੋਂ ਕੀਤੀਆਂ ਸੰਗਤਾਂ
ਇਹ
ਧਾਮੀ ਸਾਹਿਬ ਦਾ, ਜਿਹਨੇ
ਦੀਆਂ।
ਸ਼ਰਧਾਲੂ ਅੱਗੇ ਵੀ ਮੈਂਬਰ ਆ, ਸ਼ਰਧਾਲੂਆਂ ਦੀ ਕਰ ਲਈਏ ਫਿਰ।
ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇਸ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਮਤਲਬ ਤੋਰਿਆ, ਤੋਰਨ ਲੱਗੇ ਨੇ। ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੀ ਬਖਸ਼ੇ। ਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ, ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀ ਬਖਸ਼ਣ।
ਪ੍ਰਦੀਪ, ਸਿੰਗਲ ਕਰਨੀ ਬਾਅਦ 'ਚ ਨਾਲ ਹੀ।
ਗੁਰੂ ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।